ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਸਾਰੇ ਠੀਕ ਹੋਵੋਗੇ। ਤੇ ਫਰੈਂਡ, ਅੱਜ ਆਪਾਂ ਨਾ ਕਾਫੀ ਟਾਈਮ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਈ ਆ ਤੇ ਬਹੁਤ ਜ਼ਿਆਦਾ ਟਾਈਮ ਬਾਅਦ ਮੈਂ ਤੁਹਾਨੂੰ ਮਿਲ ਰਹੀ ਹਾਂ। ਮੈਨੂੰ ਲੱਗਦਾ ਪੂਰਾ ਇੱਕ ਮਹੀਨਾ ਹੋ ਚੱਲਿਆ। ਬਸ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ ਕਿਉਂਕਿ ਘਰ ਵਿੱਚ ਥੋੜਾ ਕੁ ਕੰਮ ਚੱਲ ਰਿਹਾ ਸੀਗਾ, ਮਿਸਤਰੀ ਵਗੈਰਾ ਲਗਾਏ ਹੋਏ ਸੀਗੇ ਆਪਾਂ ਨੇ, ਇਸ ਕਰਕੇ ਟਾਈਮ ਹੀ ਨਹੀਂ ਮਿਲ ਰਿਹਾ ਸੀਗਾ। ਮੈਂ ਕਿਹਾ ਚਲੋ ਅੱਜ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਸਿਰੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਠੀਕ ਹੈ ਜੀ, ਸਾਰਿਆਂ ਨਾਲੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਤੇ ਮੈਂ ਨਾ ਅੱਜ ਨਾ ਸੂਟ ਤੁਹਾਡੇ ਨਾਲ ਸ਼ੇਅਰ ਕਰਾਂਗੀ। ਮੈਂ ਇੱਕ ਦੋ ਸੂਟ ਲੈ ਕੇ ਆਈ ਸੀਗੀ ਨਵੇਂ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ, ਦਿਖਾਉਣੀ ਆ ਮੈਂ। ਪਹਿਲਾਂ ਤਾਂ ਮੈਂ ਤੁਹਾਨੂੰ ਹੈ ਨਾ ਇੱਕ ਇਹ ਸੂਟ ਦਿਖਾਉਣੀ ਆ। ਦੋ ਤਿੰਨ ਸੂਟ ਲੈ ਕੇ ਆਈ ਸੀਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ। ਇਹ ਆਪਣੇ ਗਰਮੀਆਂ ਵਿੱਚ ਵੀ ਪੈ ਜਾਣਗੇ, ਜਿਵੇਂ ਕਿ ਹੁਣ ਗਰਮੀ ਹੈ, ਹੈ ਨਾ, ਕਾਫੀ ਪੈ ਰਹੀ ਹੈ ਹਾਲੇ ਵੀ ਗਰਮੀ, ਤੇ ਆਉਣ ਵਾਲੇ ਮੌਸਮ ਦੇ ਵਿੱਚ ਵੀ ਪੈ ਜਾਣਗੇ। ਠੀਕ ਹੈ ਜੀ, ਲਾਈਨਿੰਗ ਵਾਲੇ ਨੇ। ਸਾਰਿਆਂ ਨਾਲੋਂ ਪਹਿਲਾਂ ਦੇਖੋ, ਇੱਕ ਆ ਲੈ ਕੇ ਆਈ ਸੀਗੀ ਮੈਂ, ਇਹ 3 ਮੀਟਰ ਦਾ ਸੂਟ ਹੈ, ਇਹ ਬੜੇ ਪਨੇ ਦੇ ਵਿੱਚ। ਇਹਦਾ ਨਾ ਦੇਖੋ ਫਰੋਕ ਬਹੁਤ ਸੋਹਣਾ ਤਿਆਰ ਹੋਊਗਾ, ਪ੍ਰਿੰਟ ਵੀ ਦੇਖੋ ਇਹਦਾ ਬਹੁਤ ਸੋਹਣਾ, ਤੇ ਕੱਪੜਾ ਵੀ ਨਾ ਇਹ ਬਹੁਤ ਜ਼ਿਆਦਾ ਸੋਹਣਾ, ਜਿਵੇਂ ਨਾ ਤਾਂ ਇਹ ਜੋਰਜੱਟ ਹੈ ਨਾ, ਉਹ ਕੀ ਕਹਿੰਦੇ ਹੁੰਦੇ ਨੇ ਡਿਸਪੋਸ, ਨਾਮ ਨਹੀਂ ਮੈਨੂੰ ਲੈਣਾ ਆਉਂਦਾ ਹੈਗਾ, ਉਹ ਕੱਪੜਾ ਇਹ। ਠੀਕ ਹੈ ਜੀ, ਤੇ ਇਹਦਾ ਮੈਨੂੰ ਦੇਖਦੇ ਸਾਰ ਮੈਨੂੰ ਬਹੁਤ ਪਸੰਦ ਆ ਗਿਆ ਸੀਗਾ। ਵੈਸੇ ਸੂਟ ਲੈਣ ਨਹੀਂ ਗਈ ਸੀਗੀ ਮੈਂ, ਲਾਈਨਿੰਗ ਲੈਣ ਗਈ ਸੀਗੀ, ਫਿਰ ਮੈਨੂੰ ਇਹ ਸੂਟ ਪਸੰਦ ਆ ਗਿਆ, ਮੈਂ ਕਿਹਾ ਚਲੋ ਲੈ ਲੈਂਦੀ ਆ। ਤੇ ਕਾਫੀ ਟਾਈਮ ਹੋ ਗਿਆ, ਮੈਂ ਕਿਹਾ ਮੈਂਨੇ ਫਰੋਕ ਸੂਟ ਵਗੈਰਾ ਵੀ ਨਹੀਂ ਸਟਿਚ ਕਰੇ ਹੈਗੇ, ਇਸ ਕਰਕੇ ਹੈ ਨਾ। ਤੇ ਇਹਦਾ ਦੇਖੋ ਹੈ ਨਾ, ਇਹਦਾ ਫਰੋਕ ਬਣੂਗਾ। ਬਾਕੀ ਦੇਖਦੇ ਹਾਂ ਆਪਾਂ ਕਿਵੇਂ ਆਪਾਂ ਇਹਦੀ ਡਰੈਸ ਤਿਆਰ ਕਰਾਂਗੇ। ਆ ਦੇਖੋ, ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਨਾ। ਇਹ ਮੈਨੂੰ ਮਿਲਿਆ ਸੀਗਾ 600 ਰੁਪਏ ਦੇ ਵਿੱਚ, 600 ਦਾ ਮਿਲਿਆ ਸੀਗਾ ਇਹ। ਬਹੁਤ ਸੋਹਣਾ ਇਹ ਕੱਪੜਾ। ਇਹਦੇ ਥੱਲੇ ਆਪਾਂ ਟਾਪਟਾ ਲਗਾਵਾਂਗੇ, ਟਾਪਟਾ ਲੱਗ ਕੇ ਤਿਆਰ ਹੋਊਗਾ, ਲਾਈਨਿੰਗ ਤਾਂ ਇਹਦੇ ਤੇ ਲੱਗਣੀ ਨਹੀਂ ਹੈਗੀ। ਠੀਕ ਹੈ ਜੀ, ਇੱਕ ਸੂਟ ਇਹ ਸੀਗਾ ਤੇ ਇੱਕ ਸੂਟ ਇਹ ਸੀਗਾ। ਇਹ ਮੈਂਨੇ ਕਾਫੀ ਜਣਿਆਂ ਦੇ ਦੇਖਿਆ ਸੀਗਾ ਟ੍ਰੈਂਡ ਦੇ ਵਿੱਚ ਵੀ ਇਹ ਪ੍ਰਿੰਟ। ਬਹੁਤ ਸੋਹਣਾ ਸੂਟ ਹੈ ਇਹ, ਬਲੈਕ ਕਲਰ ਦੇ ਵਿੱਚ ਹੈ। ਠੀਕ ਹੈ ਜੀ, ਇੱਕ ਸੂਟ ਇਹ ਹੈ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਠੀਕ ਹੈ ਜੀ, ਤੇ ਇਹ ਹੈਗੀ ਹੈ ਸਲਵਾਰ, ਬਲੈਕ ਬਾਟਮ ਇਹਦੇ ਨਾਲ ਇੰਜ ਕਰਕੇ ਬਹੁਤ ਸੋਹਣਾ ਰੈਡੀ ਹੋਊਗਾ। ਜਦੋਂ ਤਿਆਰ ਹੋ ਗਿਆ ਇਹ, ਤਿਆਰ ਹੋ ਕੇ ਬਹੁਤ ਸੋਹਣਾ ਰੈਡੀ ਹੋਊਗਾ। ਤੇ ਕੱਪੜਾ ਹੈਗਾ ਇਹ ਟੀਸਟਾ ਦਾ, ਟੀਸਟਾ ਦੀ ਸਲਵਾਰ ਹੈ, ਟੀਸਟਾ ਦਾ ਹੀ ਸ਼ਰਟ ਹੈ ਇਹ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ। ਬਹੁਤ ਸੋਹਣਾ ਐਨ ਪੂਰਾ ਬਹੁਤ ਵਧੀਆ ਕੱਪੜਾ ਇਹ। ਤੇ ਕਾਫੀ ਟਾਈਮ ਦੇ ਵਿੱਚ ਮੈਂਨੇ ਇਹ ਸੂਟ ਲਿੱਤਾ ਟੀਸਟਾ ਦਾ। ਠੀਕ ਹੈ ਜੀ, ਬਹੁਤ ਵਧੀਆ ਇਹ ਸੂਟ ਹੈ ਤੇ ਇਹਨੂੰ ਮੈਂ ਬਣਾਵਾਂਗੀ ਹੁਣ, ਦੇਖਦੀ ਹਾਂ ਕਦੋਂ ਬਣੂਗਾ। ਠੀਕ ਹੈ ਜੀ, ਦੱਸਿਓ ਤੁਸੀਂ ਵੀ ਕਿਵੇਂ ਲੱਗਿਆ ਇਹ ਸੂਟ। ਇਹਦੇ ਵਿੱਚ ਕਾਫੀ ਪ੍ਰਿੰਟ ਸੀਗੇ, ਇਹਦੇ ਵਿੱਚ ਜਿਵੇਂ ਕਿ ਪ੍ਰਿੰਟ ਇਹ ਸੀਗਾ, ਕਲਰ ਇਹਦੇ ਵਿੱਚ ਮਹਿਰੂਨ ਸੀਗਾ ਤੇ ਇੱਕ ਪਰਪਲ ਜਿਹਾ ਸੀਗਾ, ਲਾਈਟ ਪਰਪਲ ਹੁੰਦਾ ਜਿਵੇਂ। ਠੀਕ ਹੈ ਜੀ, ਕਾਫੀ ਕਲਰ ਸੀਗੇ ਇਹਦੇ ਵਿੱਚ, ਬਹੁਤ ਸੋਹਣਾ ਇਹ। ਠੀਕ ਹੈ ਜੀ, ਇੱਕ ਸੂਟ ਇਹ ਸੀਗਾ ਤੇ ਇੱਕ ਸੂਟ ਇਹ ਸੀਗਾ ਮੈਨੂੰ ਲੱਗਦਾ, ਇਹ ਮੈਂ ਪਤਾ ਨਹੀਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਕਿ ਨਹੀਂ, ਇਹ ਮੈਂ ਹਾਲੇ ਤੱਕ ਸਟਿਚ ਨਹੀਂ ਕੀਤਾ ਹੈਗਾ। ਪਿਓਰ ਕਾਟਨ ਹੈ, ਬਰੀਕ ਪ੍ਰਿੰਟਿੰਗ ਹੈ ਜੀ, ਬਿਲਕੁਲ ਬਰੀਕ ਹੈ। ਮੈਨੂੰ ਥੋੜਾ ਜਿਹਾ ਲਾਈਟ ਲੱਗ ਰਿਹਾ ਸੀਗਾ, ਇਸ ਕਰਕੇ ਮੈਂ ਹਾਲੇ ਤੱਕ ਇਹ ਸਟਿਚ ਨਹੀਂ ਕੀਤਾ ਹੈਗਾ। ਇਹਨੂੰ ਵੀ ਦੇਖਦੇ ਹਾਂ ਮੈਂ ਬਣਾਵਾਂਗੀ, ਠੀਕ ਹੈ ਜੀ। ਤੇ ਇੱਕ ਆ ਸੀਗਾ, ਇੱਕ ਇਹ ਲੈ ਕੇ ਆਈ ਸੀਗੀ ਮੈਂ। ਇਹਦਾ ਮੈਨੇ ਬਣਾਉਣਾ ਕੋਟ ਸੈੱਟ, ਕੋਟ ਸੈੱਟ ਬਣਾਵਾਂਗੀ ਮੈਂ ਇਹਦਾ। ਇਹ ਵੀ ਮਤਲਬ ਕਿ ਪੂਰਾ 5 ਮੀਟਰ ਹੈ, ਹਾਂ, ਇਹ 5 ਮੀਟਰ ਹੈ ਇਹ। ਆ ਦੇਖੋ ਹਨਾ, ਇਹਦਾ ਮੈਨੇ ਕੋਟ ਸੈੱਟ ਬਣਾਉਣਾ ਤੇ ਪਿਓਰ ਕਾਟਨ ਹੈ ਬਿਲਕੁਲ। ਤੇ ਇਹਦਾ ਰੇਟ ਹੈਗਾ ਸਿਰਫ 350 ਰੁਪਏ, ਸਿਰਫ 350 ਰੁਪਏ ਹੈ, ਠੀਕ ਹੈ ਜੀ। ਇਹਦਾ ਮੈਂ ਕੋਟ ਸੈੱਟ ਰੈਡੀ ਕਰਨਾ ਤੇ ਦੱਸਿਓ ਤੁਸੀਂ ਇਹਦਾ ਕੋਟ ਸੈੱਟ ਰੈਡੀ ਕਰਾਂ ਜਾਂ ਸੂਟ ਹੈ ਨਾ ਬਣਾਵਾਂ ਇਹਦਾ ਮੈਂ। ਵੈਸੇ ਮੈਨੂੰ ਇਹਦਾ ਕੋਟ ਸੈੱਟ ਬਹੁਤ ਜ਼ਿਆਦਾ ਮੈਨੂੰ ਲੱਗਦਾ ਵਧੀਆ ਬਣੂਗਾ ਸੂਟ ਨਾਲੋਂ, ਠੀਕ ਹੈ ਜੀ। ਆ ਦੇਖੋ, ਤੇ ਇੱਕ ਮੈਨੇ ਸੂਟ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਨਾ, ਉਹ ਮੈਨੇ ਸਟਿਚ ਕਰ ਲਿਆ। ਦੇਖੋ ਇੰਜ ਕਰਕੇ, ਇੰਜ ਕਰਕੇ ਆਪਾਂ ਨੇ ਇਹ ਰੈਡੀ ਕੀਤਾ। ਇਹਦੇ ਵਿੱਚ ਨਾ ਬਟਨ ਲਗਾਉਣ ਵਾਲੇ ਨੇ, ਬਟਨ ਵੀ ਮੈਂ ਮੜਾ ਲਏ ਨੇ ਕੱਪੜੇ ਦੇ। ਇੰਜ ਕਰਕੇ ਆਪਾਂ ਨੇ ਦੇਖੋ ਇਹਦੀ ਬਾਹਾਂ ਤੇ ਇਹ ਐਵੇਂ ਕਰਕੇ ਆਪਾਂ ਨੇ ਇਹਦੀ ਲੈਸ ਲਗਾਈ ਹੈ। ਕਾਫੀ ਟਾਈਮ ਹੋ ਗਿਆ ਇਹਨੂੰ ਸਟਿਚ ਕਰੇ ਨੂੰ, ਕਿਉਂਕਿ ਮੈਂਨੇ ਫਿਰ ਇਹਦੇ ਥੱਲੇ ਲਾਈਨਿੰਗ ਲਗਾਈ ਸੀਗੀ ਨਾ, ਹਲੇ ਲਾਈਨਿੰਗ ਵਾਲਾ ਪੈ ਨਹੀਂ ਰਿਹਾ। ਮੈਂ ਕਿਹਾ ਚਲੋ ਥੋੜੇ ਕੁ ਦਿਨਾਂ ਨੂੰ ਆਪਾਂ ਇਹਨੂੰ ਪਾਣਾ ਸ਼ੁਰੂ ਕਰ ਲਾਂਗੇ ਤੇ ਇਹਦੇ ਵਿੱਚ ਆਪਾਂ ਬਟਨ ਲਗਾਵਾਂਗੇ। ਬਾਕੀ ਚਾਕ ਚੁੱਕਾ ਤੇ ਮੈਂ ਕੁਝ ਵੀ ਨਹੀਂ ਲਗਾਇਆ ਹੈਗਾ, ਸਿਰਫ ਇੰਜ ਕਰਕੇ ਆਪਾਂ ਨੇ ਰੈਡੀ ਕੀਤੀ ਹੈ। ਤੇ ਇਹ ਸੂਟ ਦੀ ਹੈ ਨਾ ਆਪਾਂ ਨੇ ਸਲਵਾਰ ਸਿੰਪਲ ਹੀ ਰੱਖੀ ਹੈ, ਪਾਕਿਸਤਾਨੀ ਜਿਵੇਂ, ਬਸ ਬਿਨਾਂ ਗੋਡਿਆਂ ਵਾਲੀ ਸਲਵਾਰ ਅੱਜ ਕੱਲ੍ਹ ਚੱਲਦੀ ਹੈ। ਐਨੀ ਚੌੜੀ ਆਪਾਂ ਨੇ ਮੂਹਰੀ ਰੱਖੀ, ਐਨੀ ਖੁੱਲੀ, 7.5 ਇੰਚ ਮੂਹਰੀ ਹੈ ਇਹ, ਠੀਕ ਹੈ ਜੀ। ਇਹ ਬਹੁਤ ਵਧੀਆ ਲੱਗਦੀ ਹੈ ਪਾਈ ਹੋਈ। ਤੇ ਨਾਲੇ ਦੀ ਜਗ੍ਹਾ ਮੈਂ ਨਾ ਇਲਾਸਟਿਕ ਪਵਾ ਲੈਂਦੀ ਹੁੰਦੀ ਐਵੇਂ ਤੇ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ, ਕਈ ਵਾਰੀ ਆਪਣੀ ਜਿਵੇਂ ਪੌਂਚਾ ਜਾਂ ਮੂਹਰੇ ਡਿੱਗ ਰਿਹਾ ਹੁੰਦਾ ਤਾਂ ਆਪਾਂ ਥੋੜਾ ਕਿ ਇਹਦੇ ਨਾਲ ਚੱਕ ਸਕਦੇ ਹਾਂ, ਐਵੇਂ ਐਵੇਂ ਹੋ ਸਕਦਾ, ਠੀਕ ਹੈ ਜੀ। ਵੈਸੇ ਮੇਰੇ ਕੋਈ ਵੀ ਸਲਵਾਰ ਦਾ ਪੌਂਚਾ ਵਗੈਰਾ ਨੀਚੇ ਨੂੰ ਨਹੀਂ ਡਿੱਗਦਾ ਹੈਗਾ, ਕਿਉਂਕਿ ਮੈਂ ਪੂਰੀ ਪੂਰੀ ਕਟਿੰਗ ਇਸ ਹਿਸਾਬ ਨਾਲ ਕਰਦੀ ਹਾਂ ਕਿ ਆਪਣਾ ਜਿਹੜਾ ਪੌਂਚਾ ਨੀਚੇ ਨਾ ਡਿੱਗੇ, ਬਲਜ ਵਗੈਰਾ ਨਾ ਪਵੇ। ਇਸ ਹਿਸਾਬ ਨਾਲ ਮੈਂ ਕਟਿੰਗ ਕਰਦੀ ਹੁੰਨੀ ਆ ਤੇ ਇਲਾਸਟਿਕ ਪਾ ਲੈਂਦੀ ਹੁੰਨੀ ਆ। ਨਾਲਿਆਂ ਦਾ ਝੰਜਟ ਮੁਕਾਤਾ ਮੈਨੇ, ਠੀਕ ਹੈ ਜੀ। ਆ ਦੇਖੋ, ਇੰਜ ਕਰਕੇ ਆਪਾਂ ਨੇ ਇਹਦੀ ਰੈਡੀ ਕਰ ਲਈ ਆ ਇਹ ਸੂਟ। ਤੇ ਇੱਕ ਮੈਨੇ ਇਹ ਰੈਡੀ ਕੀਤਾ ਸੀਗਾ, ਪਲੇਨ ਪੀਸ ਹੈ ਸੀਗਾ ਮੇਰੇ ਕੋਲ ਇਹ। ਤੇ ਇਹ ਜਿਹੜੇ ਆਪਾਂ ਤੁਸੀਂ ਫਲਾਵਰ ਦੇਖ ਰਹੇ ਹੋ ਨਾ, ਇਹ ਨਾ ਲੈਸ ਲੱਗੀ ਹੋਈ ਹੈ ਤੇ ਲੈਸ ਨਾ ਮੈਂ ਬਿਲਕੁਲ ਇਸ ਤਰੀਕੇ ਨਾਲ ਲਗਾਈ ਹੈ ਵੀ ਬਿਲਕੁਲ ਵੀ ਨਹੀਂ ਪਤਾ ਲੱਗਦਾ ਹੈਗਾ ਕਿ ਇਹ ਲੈਸ ਲੱਗੀ ਹੋਈ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਲਗਾਈ ਹੈ, ਵੀ ਜਿਵੇਂ ਆਪਾਂ ਨੇ ਕਢਾਈ ਕੀਤੀ ਹੋਵੇ। ਦੇਖੋ, ਬਿਲਕੁਲ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਦੱਬਿਆ ਮੈਨੇ। ਆ ਦੇਖੋ, ਪਿੱਛੇ ਤੋਂ ਮੈਂ ਦਿਖਾ ਦਿੰਨੀ ਆ। ਆ ਦੇਖੋ, ਬੈਕ ਦੇਖੋ ਕਿੰਨੀ ਸੋਹਣੀ, ਦੇਖੋ ਐਵੇਂ ਲੈਸ ਲਗਾਈ ਹੈ ਮੈਨੇ। ਇਹ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ, ਪਰ ਹਾਂ ਜਦੋਂ ਬਣ ਗਿਆ ਨਾ, ਲੈਸ ਵਗੈਰਾ ਸਾਰੀ ਲੱਗ ਗਈ, ਬਹੁਤ ਵਧੀਆ ਲੱਗਿਆ ਵੀ ਹਾਂ ਵੀ ਕਿੰਨਾ ਸੋਹਣਾ ਇਹ ਦੇਖੋ ਬਣ ਕੇ ਰੈਡੀ ਹੋਇਆ ਇੰਜ ਕਰਕੇ। ਤੇ ਇਹਦੀ ਬਾਹਾਂ ਤੇ ਵੀ ਫਿਰ ਮੈਨੇ ਐਵੇਂ ਡਿਜ਼ਾਈਨ ਕਰਿਆ। ਆ ਦੇਖੋ, ਬਾਹਾਂ ਤੇ ਵੀ ਪਹਿਲਾਂ ਇੱਕ ਬੇਲ ਆਪਾਂ ਨੇ ਇੰਜ ਕਰਕੇ ਲਗਾ ਲਈ ਤੇ ਫਲਾਵਰ ਕੱਟ ਕੱਟ ਕੇ ਆਪਾਂ ਨੇ ਫਿਰ ਲੈਸ ਲਗਾਈ ਹੈ। ਜਿਹੜੀ ਇਹ ਲੈਸ ਲਗਾਈ ਹੈ ਨਾ ਮੈਨੇ, ਆਪਣਾ ਜਿਹੜਾ ਕਾਪੀ ਦਾ ਕਾਗਜ਼ ਹੁੰਦਾ ਜਾਂ ਆਪਣੇ ਸੂਟਾਂ ਚੋਂ ਕੱਪੜਾ ਨਿਕਲ ਰਿਹਾ ਹੁੰਦਾ, ਉਹ ਨੀਚੇ ਰੱਖ ਕੇ ਹਨਾ ਫੇਰ ਮਸ਼ੀਨ ਫੇਰੀ ਸੀਗੀ। ਆ ਦੇਖੋ, ਫੇਰ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਇਹਦੀ। ਇੰਜ ਕਰਕੇ ਆਪਾਂ ਨੇ ਇਹ ਲਗਾਈ ਹੈ, ਦੇਖੋ। ਠੀਕ ਹੈ ਜੀ, ਇਹ ਇੱਥੇ ਤੱਕ ਤਾਂ ਆਪਾਂ ਨੇ ਪੂਰੀ ਪਹਿਲਾਂ ਤਾਂ ਦੋ ਬੇਲਾਂ ਆਪਾਂ ਨੇ ਐਵੇਂ ਲਗਾ ਲਈਆਂ, ਠੀਕ ਹੈ ਜੀ, ਜਿਵੇਂ ਆਪਾਂ ਕਲੀਆਂ ਵਾਲੀ ਕੱਢਦੇ ਹੁੰਦੇ ਆ। ਤੇ ਉਸ ਤੋਂ ਬਾਅਦ ਫਲਾਵਰ ਕੱਟ ਕੱਟ ਕੇ ਕਿਤੇ ਕਿਤੇ ਆਪਾਂ ਨੇ ਇਹ ਡਿਜ਼ਾਈਨ ਦੇਤਾ ਤੇ ਐਵੇਂ ਸੇਮ ਡਿਜ਼ਾਈਨ ਆਪਾਂ ਨੇ ਫਿਰ ਬਾਹਾਂ ਤੇ ਦੇਤਾ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਇਹ ਸੂਟ ਰੈਡੀ ਆਪਣਾ ਹੋ ਗਿਆ। ਤੇ ਇਹਦੇ ਨਾਲ ਹੈਗੀ ਆਪਣੀ ਵਾਈਟ ਬੋਟਮ। ਠੀਕ ਹੈ ਜੀ, ਇਹ ਮੈਂਨੇ ਇੰਜ ਕਰਕੇ ਬਣਾਈ ਹੋਈ ਹੈ। ਆ ਦੇਖੋ, ਚੁੰਟਾਂ ਨੇ ਜਿਹੜੀਆਂ ਚੱਕ ਕੇ ਨਹੀਂ ਪਾਈਆਂ ਹੋਈਆਂ, ਮੈਂਨੇ ਧਾਗਾ ਖਿੱਚ ਕੇ ਪਾਈ ਹੋਈ ਹੈ। ਇਹਦੀ ਜਿਹੜੀ ਬੈਲਟ ਹੈ ਬਹੁਤ ਸੋਹਣੀ ਰੈਡੀ ਹੋਈ ਹੈ ਇਹ। ਨਾ ਤਾਂ ਇਹ ਪਲਾਜੋ ਹੈ, ਨਾ ਹੀ ਸਲਵਾਰ ਹੈ। ਤੇ ਮੂਰੀਆਂ ਦੇਖੋ, ਮੈਂਨੇ ਬੁਕਰਮ ਨਹੀਂ ਪਾਈ ਹੈਗੀ ਇਹਦੇ ਵਿੱਚ, ਇੰਨੀ ਚੌੜੀ ਰੱਖ ਕੇ ਮੂਰੀਆਂ ਤੇ ਐਂ ਸਿਲਾਈ ਲਗਾਤੀ, ਜਿਵੇਂ ਆਪਣੀ ਫਰਸੀ ਸਲਵਾਰ ਹੁੰਦੀ ਹੈ ਨਾ, ਉਹ ਸਲਵਾਰ ਦੀ ਲੁੱਕ ਦਿੱਤੀ ਹੈ ਮੈਂਨੇ, ਪਰ ਇਹ ਫਰਸ਼ੀ ਸਲਵਾਰ ਨਹੀਂ ਹੈਗੀ। ਠੀਕ ਹੈ ਜੀ, ਆ ਦੇਖੋ, ਪਾਈ ਹੋਈ ਬਹੁਤ ਸੋਹਣੀ ਲੱਗਦੀ ਹੈ ਇਹ। ਇੰਜ ਕਰਕੇ ਆਪਾਂ ਨੇ ਇਹ ਰੈਡੀ ਕੀਤੀ ਹੈ। ਠੀਕ ਹੈ ਜੀ, ਤੇ ਆਹ ਵਾਲੇ ਸੂਟ ਦੇ ਮੈਂ ਦੇਖਦੀ ਹਾਂ ਵੀ ਮੈਂ ਇਹਨੂੰ ਕਿਵੇਂ ਰੈਡੀ ਕਰਨਾ, ਡਿਜ਼ਾਈਨ ਸੋਚਾਂਗੇ ਲੈਸ ਵਗੈਰਾ ਲਗਾ ਕੇ, ਕਿਉਂਕਿ ਅੱਜ ਕੱਲ੍ਹ ਨਾ ਲੈਸਾਂ ਦਾ ਹੀ ਬਹੁਤ ਜ਼ਿਆਦਾ ਟ੍ਰੈਂਡ ਹੈ, ਲੈਸਾਂ ਤੇ ਕਢਾਈ ਦਾ। ਪਰ ਆਪਾਂ ਕਢਾਈ ਨਹੀਂ ਕਰਵਾਉਂਦੇ ਹੈਗੇ। ਦੇਖੋ, ਕਢਾਈ ਨਾਲ ਹੈ ਨਾ ਹੋਰ ਜ਼ਿਆਦਾ ਮਹਿੰਗਾ ਹੋ ਜਾਊਗਾ ਸੂਟ, ਮਹਿੰਗਾ ਪੈ ਜਾਊਗਾ, ਇਸ ਕਰਕੇ ਕਢਾਈ ਮੈਂ ਨਹੀਂ ਕਰਵਾਉਂਦੀ ਹੈਗੀ। ਤੇ ਲੈਸ ਲਾ ਕੇ ਆਪਾਂ ਇਹਨੂੰ ਸੋਹਣਾ ਜਿਹਾ ਵਧੀਆ ਜਿਹਾ ਬਣਾ ਲਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹਦੀ ਇੱਕ ਉੱਚੀ ਸਲਵਾਰ, ਸੌਰੀ, ਉੱਚੀ ਸ਼ਰਟ ਜਿਵੇਂ ਚੱਲ ਰਹੀ ਹੁੰਦੀ ਨਾ, ਛੋਟੇ ਛੋਟੇ ਇੰਨੇ ਇੰਨੇ ਚਾਕ ਹੁੰਦੇ ਨੇ, ਗੋਡਿਆਂ ਤੋਂ ਉੱਚੀ ਸਲਵਾਰ ਵੀ ਉਹ ਸੋਹਣੀ ਲੱਗੂਗੀ ਕਿ ਨਹੀਂ ਲੱਗੂਗੀ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਨਾਲ ਮੈਂ ਲੈ ਕੇ ਆਈ ਸੀਗੀ ਦੁਪੱਟਾ, ਇਹ ਆਪਾਂ ਡਾਈ ਕਰਾਵਾਂਗੇ ਬਲੈਕ ਕਲਰ ਦਾ। ਠੀਕ ਹੈ, ਇਹ ਦੁਪੱਟਾ ਲੈ ਕੇ ਆਈ ਹਾਂ ਮੈਂ 450 ਦਾ, 450 ਦਾ ਦੁਪੱਟਾ ਲੈ ਕੇ ਆਈ ਹਾਂ। ਇਹ ਲੈ ਕੇ ਆਈ ਹਾਂ ਮੈਂ ਬਰਬਰੀ 'ਚ। ਠੀਕ ਹੈ ਜੀ, ਬਰਬਰੀ 'ਚ ਲੈ ਕੇ ਆਈ ਹਾਂ ਲੈਣਾ ਵਾਲਾ, ਬਹੁਤ ਸੋਹਣਾ ਦੁਪੱਟਾ ਇਹ। ਤੇ ਦੁਪੱਟਾ ਤੇ ਸੂਟ ਦਾ ਰੇਟ ਹੀ ਬਹੁਤ ਜ਼ਿਆਦਾ <laughs> ਮਹਿੰਗਾ ਪੈ ਗਿਆ ਇਹ। ਚਲੋ ਕੋਈ ਗੱਲ ਨਹੀਂ ਹਨਾ, ਪਰ ਇਹ ਜਿਵੇਂ ਇਹ ਸੂਟ ਹੈ ਨਾ ਕਿਤੇ ਨਹੀਂ ਜਾਂਦਾ ਹੈਗਾ। ਜਿਵੇਂ ਇਹ ਟਿਸਟਾ ਦਾ ਸੂਟ ਹੈ, ਇਹ ਕਾਫੀ ਟਾਈਮ ਆਪਣਾ ਵਧੀਆ ਚੱਲਦਾ।
ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਇਹ ਰੈਡੀ ਹੋਊਗਾ ਆਪਣਾ ਬਣ ਕੇ, ਤੇ ਕਿਤੇ ਨਹੀਂ ਜਾਂਦਾ ਹੈਗੇ ਕਾਫੀ ਸਾਲ ਇਹ, ਕਾਫੀ ਸਾਲ ਮਤਲਬ 2-3 ਸਾਲ ਕਿਤੇ ਨਹੀਂ ਜਾਂਦਾ ਹੈਗਾ ਸੂਟ ਇਹ। ਮਨ ਅੱਕ ਜਾਂਦਾ ਪਰ ਕੱਪੜਾ ਨਹੀਂ ਫਟਦਾ ਹੈਗਾ, ਇੰਨਾ ਵਧੀਆ ਦੇਖੋ ਇਹ ਸਟੱਫ ਹੈ ਇਹਦਾ ਕੱਪੜੇ ਦਾ, ਤੇ ਬਹੁਤ ਸੋਹਣਾ ਕੱਪੜਾ ਇਹ ਦੇਖੋ। ਲਾਈਨਿੰਗ ਵਗੈਰਾ ਲਗਾਉਣ ਦੀ ਵੀ ਲੋੜ ਨਹੀਂ ਹੈਗੀ, ਅਗਰ ਲਾਈਨਿੰਗ ਲਗਾਉਣੀ ਹੈ ਤਾਂ ਆਪਾਂ ਲਗਾ ਵੀ ਸਕਦੇ ਹਾਂ, ਪਰ ਲੋੜ ਨਹੀਂ ਹੈਗੀ ਇਹਦੇ ਤੇ ਲਾਈਨਿੰਗ ਲਗਾਉਣ ਦੀ, ਠੀਕ ਹੈ ਜੀ। ਤੇ ਚਲੋ ਜੀ ਫਰੈਂਡ, ਕਿਵੇਂ ਦੀ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤੇ ਕਿਹੜਾ ਸੂਟ ਤੁਹਾਨੂੰ ਵਧੀਆ ਲੱਗਿਆ ਤੇ ਇਹ ਸੂਟ ਦਾ ਮੈਂ ਕਿਹੜਾ ਡਿਜ਼ਾਈਨ ਬਣਾਵਾਂ, ਉਹ ਉੱਚੀ ਜਿਹੜੀ ਸ਼ਰਟ ਚੱਲੀ ਉਹ ਬਣਾਵਾਂਗੇ ਜਾਂ ਆਪਣੀ ਨੋਰਮਲ ਜਿਵੇਂ ਸ਼ਰਟ ਚੱਲਦੀ ਹੈ ਹਨਾ ਉਵੇਂ ਬਣਾਉਣਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਓਕੇ, ਟਾਟਾ, ਬਾਏ ਬਾਏ। ਆਪਾਂ ਕੱਲ੍ਹ ਨੂੰ ਫੇਰ ਮਿਲਦੇ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਬਾਏ।